ਵੇ ਮੇਰੀ ਅੰਮਾ ਦਿਆ ਜਾਇਆ, ਵੇ ਮੇਰੀ ਅੰਮਾ ਦਿਆ ਜਾਇਆ, ਤੈਂ ਝਾੜ ਬਾਬਲ ਦੀ ਲਾਈ ਵੇ।
ਮੌਣਾ ਕੋਲ ਰੋ ਕੇ ਆਇਆ, ਖੇਤੀ ਖੂਹਾਂ ਤੇ ਜਾ ਕੇ ਮੌਣਾ ਕੋਲ ਰੋ ਕੇ ਆਇਆ।
ਬੂਹੇ ਅੱਗੇ ਝਾੜੂ ਦਿੰਨਾ, ਥੁੱਕ ਟੱਟ ਕੇ ਥੱਕ ਟੁੱਟ ਕੇ ਲੰਮਾ ਪੈਣਾ, ਉਂਝ ਮੈਂ ਘਰ ਵਿੱਚ ਵਿਹਲਾ ਹੀ ਵਿਹਲਾ।
ਮੈਂ ਪਰਮਜੀਤ ਸਿੰਘ ਭੰਗੂ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਅੱਜ ਵਾਈਟ ਹੌਰਨ ਕਮਿਊਨਿਟੀ ਹਾਲ ਕੈਲਗਰੀ ਵਿਖੇ, ਜਿੱਥੇ ਗਲੋਬਲ ਪ੍ਰਵਾਸੀ ਸੀਨੀਅਰ ਸੋਸਾਇਟੀ ਵੱਲੋਂ ਦੀਵਾਲੀ ਦਾ ਤਿਉਹਾਰ ਮਨਾਇਆ ਗਿਆ। ਇਸ ਅੱਜ ਦੇ ਪ੍ਰੋਗਰਾਮ ਦੇ ਵਿੱਚ ਜਿੱਥੇ ਕਲਚਰ ਪ੍ਰੋਗਰਾਮ ਪੇਸ਼ ਕੀਤਾ ਗਿਆ, ਉੱਥੇ ਬੀਬੀਆਂ ਵੱਲੋਂ ਗਿੱਧਾ ਪਾ ਕੇ ਖੂਬ ਰੌਣਕਾਂ ਲਾਈਆਂ ਗਈਆਂ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਸਾਰੇ ਪ੍ਰੋਗਰਾਮ ਦੀਆਂ ਮੁੱਖ ਝਲਕੀਆਂ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਆਨ ਬਣੀ ਪਾਇਲਟ, ਫੌਜੀ, ਡਾਕਟਰ ਭਾਵੇਂ ਸਾਇੰਸਦਾਨ ਬਣੀ, ਸਭ ਤੋਂ ਪਹਿਲਾਂ ਪੁੱਤਰਾ ਤੂੰ ਚੰਗਾ ਇਨਸਾਨ ਬਣੀ। ਬਜ਼ੁਰਗ ਤੁਹਾਡੇ ਵਰਗਾ ਬੱਚੇ ਨੂੰ ਸਿੱਖਿਆ ਦੇ ਰਿਹਾ। ਹਾਂ, ਪਾਇਲਟ, ਫੌਜੀ, ਡਾਕਟਰ ਭਾਵੇਂ ਸਾਇੰਸਦਾਨ ਬਣੀ, ਸਭ ਤੋਂ ਪਹਿਲਾਂ ਪੁੱਤਰਾ ਤੂੰ ਚੰਗਾ ਇਨਸਾਨ ਬਣੀ।
ਓ ਲਾਲ ਮੇਰੀ ਪਤ ਰੱਖਿਓ ਭਲਾ ਝੂਲੇ ਲਾਲ ਸਿੰਧੜੀ ਦਾ ਜ਼ੇਵਰ ਦਾ ਸਖੀ ਸ਼ਾਬਾਜ਼ ਕਲੰਦਰ, ਦਮਾਦਮ ਮਸਤ ਕਲੰਦਰ, ਅਲੀ ਦਮ ਦਮ ਦੇ ਅੰਦਰ, ਦਮਾਦਮ ਮਸਤ ਕਲੰਦਰ, ਅਲੀ ਦਾ ਪਹਿਲਾ ਨੰਬਰ। ਓ ਲਾਲ ਮੇਰੀ, ਲਾਲ ਮੇਰੀ। ਚਾਰ ਚਰਾਗ ਤੇ ਬਲਨ ਹਮੇਸ਼ਾ, ਚਾਰ ਚਰਾਗ ਤੇ ਬਲਨ ਹਮੇਸ਼ਾ, ਚਾਰ ਚਰਾਗ ਤੇ ਬਲਨ ਹਮੇਸ਼ਾ, ਪੰਜ ਪੰਜਵਾਂ ਮੈਂ ਬਾਲਣ ਆਈ ਬਲਾ ਝੂਲੇਲਾਲ, ਹੋ ਪੰਜਵਾਂ ਮੈਂ ਬਾਲਣ, ਹੋ ਪੰਜਵਾਂ ਮੈਂ ਬਾਲਣ ਆਈ ਬਲਾ ਝੂਲੇਲਾਲ, ਸਿੰਧੜੀ ਦਾ ਸੇਵਨ ਦਾ ਸਖੀ ਸ਼ਾਬਾਜ਼ ਕਲੰਦਰ, ਦਮਾਦਮ ਮਸਤ ਕਲੰਦਰ, ਅਲੀ ਦਮ ਲੰਗਰ ਅੰਦਰ, ਦਮਾਦਮ ਮਸਤ।
ਉਹਨੇ ਲੁੱਟਿਆ ਮੇਰਾ ਜਿੰਦ ਕਰਦੀ ਆ ਹਾਰੇ ਕੁੜੀ ਕੈਨੇਡਾ ਦੀ, ਦਿਨੇ ਦਿਖਾਉਂਦੀ ਤਾਰੇ ਕੁੜੀ ਕੈਨੇਡਾ ਦੀ, ਦਿਨੇ ਦਿਖਾਉਂਦੀ ਤਾਰੇ ਕੁੜੀ ਕੈਨੇਡਾ ਦੀ, ਦਿਨੇ ਦਿਖਾਉਂਦੀ ਤਾਰੇ ਕੁੜੀ ਕੈਨੇਡਾ ਦੀ। ਆਈ ਚੱਕਿਓ ਵੀ ਯਾਰੀ ਰੱਖੋ ਵੀਡੀਓ ਅੱਗੇ। ਤੂੰ ਤਾਂ ਬਸ ਕੈਨੇਡਾ ਜਾਣਾ ਦਿਲ ਵਿੱਚ ਸੀ ਤੂੰ ਧਾਰੀ, ਤੂੰ ਤਾਂ ਬਸ ਕੈਨੇਡਾ ਜਾਣਾ ਦਿਲ ਵਿੱਚ ਸੀ ਤੂੰ ਧਾਰੀ, ਤਲਾਕਸ਼ੁਦਾ ਜਾਂ ਹੈਂਡੀਕੈਪ ਹੀ ਮਿਲ ਜੇ ਕੋਈ ਕੁਆਰੀ, ਜਾਨ ਵਾਰ ਕੇ ਪਿਆਰ ਨਿਭਾਊਂ ਰੱਖੂੰ ਜਾਨੋਂ ਪਿਆਰੀ ਵੇ ਉਦੋਂ ਕਹਿੰਦਾ ਸੀ ਜਾਣਾ ਮਾਰ ਉਡਾਰੀ ਵੇ ਉਦੋਂ ਕਹਿੰਦਾ ਸੀ ਜਾਣਾ ਮਾਰ ਉਡਾਰੀ ਵੇ ਤੂੰ ਤਾਂ ਕਹਿੰਦਾ ਸੀ ਜਾਣਾ ਮਾਰ ਉਡਾਰੀ ਵੇ ਉਦੋਂ ਕਹਿੰਦਾ ਸੀ।
जिंदगी के रास्ते अजीब हैं, इनमें इस तरह चला न कीजिए। खैर है इसी में आपकी हजूर, अपना कोई साथी ढूंढ लीजिए। सुन के दिल की बात यूं न मुस्कुराइए, आपको हमारी कसम लौट आइए। बेकरार करके हमें यूं न जाइए, आपको हमारी कसम लौट आइए।
ਨਾਲ ਹੀ ਉਹ ਕਹੀ ਜਾਂਦੇ ਸੀ ਵੀ ਡਰਿੰਕ ਰਿਸਪੌਂਸੀਬਲ। ਆਹ ਤਾਂ ਸਾਰੇ ਬਗੈਰ ਰਿਸਪੌਂਸਿਬਿਲਟੀ ਵਾਲੇ ਬੈਠੇ ਲੱਗਦੇ ਆ, ਸਾਰੇ ਰਿਸਪੌਂਸਿਬਿਲਟੀ ਤੇ ਇੱਧਰ ਹੀ ਆਈ ਪਈ ਹੈ। ਐਨੀਵੇਜ਼, ਬਹੁਤ ਮਿਹਰਬਾਨੀ। ਤੇ ਦੋ ਤਿਉਹਾਰ ਆ ਆਪਣੇ ਆ ਰਹੇ ਆ ਤੇ ਦੋਨਾਂ ਦਾ ਹੀ ਬਹੁਤ ਬਹੁਤ ਵਧਾਈਆਂ ਤੁਹਾਨੂੰ ਸਾਰਿਆਂ ਨੂੰ। ਤੁਸੀਂ ਹੱਸਦੇ ਹੋ, ਤੁਸੀਂ ਮੁਸਕਰਾਉਂਦੇ ਹੋ, ਸਾਡੀ ਦੀਵਾਲੀ ਆ। ਤੇ ਤੁਹਾਡਾ ਤੰਦਰੁਸਤ ਰਹਿਣਾ ਸਾਡੀ ਦੀਵਾਲੀ ਹੈ। ਤੇ ਮਾਂ-ਬਾਪ ਤੋਂ ਬਿਨਾਂ ਕਾਹਦੀ ਦੀਵਾਲੀ ਹੁੰਦੀ ਹੈ? ਸੋ ਤੁਸੀਂ ਸਾਡੇ ਸਿਰਾਂ ਤੇ ਹੋ, ਸਾਡੇ ਸਾਰਿਆਂ ਦੀ ਦੀਵਾਲੀ ਹੁੰਦੀ। ਜਿਨ੍ਹਾਂ ਜਿਨ੍ਹਾਂ ਕੋਲ ਵੀ ਉਹਨਾਂ ਦੇ ਮਾਪੇ ਹੈਗੇ ਆ, ਉਹਨਾਂ ਦੀਆਂ ਦੀਵਾਲੀਆਂ ਉਹਨਾਂ ਨੂੰ ਮੁਬਾਰਕ। ਤੁਹਾਡੇ ਕੋਲ ਤੁਹਾਡੇ ਬੱਚੇ ਨੇ, ਤੁਹਾਡੀ ਦੀਵਾਲੀ ਆ, ਤੁਹਾਨੂੰ ਮੁਬਾਰਕ। ਤੇ ਮੈਂ ਤੁਹਾਨੂੰ ਇੱਕ ਕਵਿਤਾ ਸੁਣਾਉਣੀ, ਥੋੜੀ ਜਿਹੀ ਲੰਬੀ ਆ, ਜੇ ਬੋਰ ਹੋਈ ਤਾਂ ਤਾੜੀਆਂ ਮਾਰ ਦਿਓ, ਮੈਂ ਆ ਜਾਊਂਗਾ ਉਤਰ ਕੇ। ਇਹ ਢੰਗ ਹੁੰਦਾ ਨਾ, ਜਦੋਂ ਬੰਦਾ ਬੋਰ ਕਰਨ ਲੱਗ ਪਵੇ ਉਦੋਂ ਤਾੜੀਆਂ ਮਾਰ ਦਿਓ, ਉਹਨੂੰ ਤਾਂ ਪਤਾ ਲੱਗ ਜਾਂਦਾ। ਇਹ ਵੀ ਸਮਝ ਸਕਦਾ ਵੀ ਇਹ ਬਹੁਤ ਖੁਸ਼ ਹੋਏ ਮੇਰੀ ਗੱਲ।
ना रिश्ते में रिश्ता काहे मन समझ न पाया, आग से नाता नारी से रिश्ता, काहे मन समझ न पाया। मुझे क्या हुआ था एक बेवफा पे, हाय क्यों प्यार आया। तेरी बेवफाई पे हंसे जग सारा, गली गली गुजरे जिधर से। जले मन तेरा भी किसी के मिलन को, अनामिका तुझे तरसे। मेरी भीगी भीगी सी पलकों पे रह गई, जैसे मेरे सपने बिखर के। जले मन तेरा भी किसी के मिलन को, अनामिका तुझे तरसे। मेरी भीगी भीगी सी।
ਇਹ ਜਿਵੇਂ ਸ਼ੁਰੂਆਤ ਹੋਈ ਸੀ ਮਨਦੀਪ ਤੋਂ, ਉਸ ਤੋਂ ਮੁੜ ਕੇ ਫਿਰ ਮਨਦੀਪ ਸੀ, ਫਿਰ ਤਿੰਨ ਜਾਣੇ ਸੀਗੇ, ਲੇਕਿਨ ਹੁਣ ਖਤਮ ਇਹਨਾਂ ਨੂੰ ਕਰਨ ਦੀ ਖਾਤਰ ਅਮਰਜੀਤ ਰਾਖਰਾ ਸੋਲੋ Song ਤੁਹਾਨੂੰ ਦੇਣਗੇ। Amarjit Rakhra, please come to the stage. In between ਦੋ ਅਨਾਉਂਸਮੈਂਟਾਂ ਹੈਗੀਆਂ, ਉਹ ਮੇਰੇ ਕੋਲੇ ਆਈਆਂ ਹੈਗੀਆਂ। ਜਿਹੜੇ ਇੰਡੀਆ ਤੋਂ ਪੈਨਸ਼ਨ ਲੈਂਦੇ ਔਰ ਜਿਨ੍ਹਾਂ ਨੇ ਲਾਈਫ ਸਰਟੀਫਿਕੇਟ ਸਾਈਨ ਕਰਵਾਉਣਾ ਹੈਗਾ, Council General of India Army ਵਾਲਿਆਂ ਦੀ ਸੁਸਾਇਟੀ ਦੇ ਵਿੱਚ 2 ਨਵੰਬਰ ਨੂੰ ਆ ਰਹੇ ਹੈਗੇ ਆ। ਉਹਨਾਂ ਦੇ ਪ੍ਰਧਾਨ ਇੱਥੇ ਬੈਠੇ ਹੋਏ ਆ ਤੇ ਜਿਨ੍ਹਾਂ ਨੇ ਵੀ ਜਾਣਾ ਹੈ, ਉੱਥੇ ਜਾ ਕੇ ਆਪਦਾ ਜੋ ਉਹਨਾਂ ਦਾ ਸਿਸਟਮ ਬਣਿਆ ਹੈਗਾ, ਨੰਬਰ ਲੈ ਕੇ ਦੁਪਹਿਰ ਤੋਂ ਪਹਿਲਾਂ ਜਿਹੜੇ ਤੇ ਦੋ ਹਿੱਸਿਆਂ 'ਚ ਉਹ ਕਰ ਦਿੰਦੇ ਆ, ਆਪਦੇ ਲਾਈਫ ਸਰਟੀਫਿਕੇਟ ਇੱਥੋਂ ਸਾਈਨ ਕਰਵਾ ਸਕਦੇ ਆ। ਦੂਸਰਾ ਜਿਹੜਾ ਮੀਡੀਆ ਦੇ ਆਏ ਹੋਏ ਆ ਰਿਸ਼ੀ ਨਾਗਰ ਔਰ ਦੂਸਰਾ ਹੈਗਾ ਪੰਗੂ ਸਾਹਿਬ ਹੈਗੇ ਆ ਤੇ ਤੇਜਾ ਸਾਹਿਬ ਹੈ, ਇਹਨਾਂ ਦਾ ਗਲੋਬਲ ਪ੍ਰਵਾਸੀ ਸੁਸਾਇਟੀ ਦੇ ਸਾਰੇ ਮੈਂਬਰਾਂ ਵੱਲੋਂ ਬਹੁਤ ਬਹੁਤ ਦਿਲੋਂ ਹੀ ਧੰਨਵਾਦ ਕੀਤਾ ਜਾਂਦਾ। ਸੋ ਅਮਰਜੀਤ ਰਾਖਰਾ, ਪਲੀਜ਼।
ਆਏ ਆ ਖੇਤਾਂ ਦੇ ਜਾਏ ਆ, ਪਿੰਡਾਂ ਤੋਂ ਆਏ ਆ, ਪਿੰਡਾਂ ਤੋਂ ਆਏ ਆ, ਖੇਤਾਂ ਦੇ ਜਾਏ ਆ। ਹੋ ਇੱਕ ਸੁਪਨਾ ਲੈ ਲਿਆ ਸੀ ਅੰਬਰਾਂ ਨੂੰ ਛੋਹਣ ਦਾ, ਜੋ ਹੱਕ ਨਹੀਂ ਮਿਲਦੇ ਹਿੰਮਤ ਨਾਲ ਖੋਵਣ ਦਾ। ਅੰਬਰਾਂ ਤੱਕ ਪਹੁੰਚ ਕੇ ਵੀ, ਅੰਬਰਾਂ ਤੱਕ ਪਹੁੰਚ ਕੇ ਵੀ ਨਾ ਧਰਤੀ ਭੁੱਲ ਪਾਏ ਆ। ਖੇਤਾਂ ਦੇ ਜਾਏ ਆ, ਪਿੰਡਾਂ ਤੋਂ ਆਏ ਆ, ਪਿੰਡਾਂ ਤੋਂ ਆਏ ਖੇਤਾਂ ਦੇ ਜਾਏ ਆ। ਹੋਏ ਅਸੀਂ ਯਾਰ ਸੰਭਾਲੇ ਨੇ, ਅਸੀਂ ਰਿਸ਼ਤੇ ਪਾਲੇ ਨੇ, ਅਸੀਂ ਰਿਸ਼ਤੇ ਪਾਲੇ ਨੇ, ਅਸੀਂ ਯਾਰ ਸੰਭਾਲੇ ਨੇ। ਅਸੀਂ ਕੋਈ ਅੰਕਲ ਸ਼ੰਕਲ ਨਹੀਂ, ਅਸੀਂ ਤਾਂ ਚਾਚੇ ਤਾਏ ਆ, ਖੇਤਾਂ ਦੇ ਜਾਏ ਆ, ਪਿੰਡਾਂ ਤੋਂ ਆਏ ਆ, ਪਿੰਡਾਂ ਤੋਂ ਆਏ ਆ, ਖੇਤਾਂ ਦੇ ਜਾਏ ਆ।
ਸੋਹਣੇ ਦਾ ਪਲੰਗ ਢਹਾਈ ਵੇ, ਵੇ ਮੇਰੀ ਅੰਮਾ ਦੇ ਆ ਜਾਇਆ, ਵੇ ਮੇਰੀ ਅੰਮਾ ਦੇ ਆ ਜਾਇਆ, ਤੈਂ ਝਾੜ ਬਾਬਲ ਦੀ ਲਾਈ ਵੇ, ਵੇ ਮੇਰੀ ਅੰਮਾ ਦੇ ਆ ਜਾਇਆ, ਵੀਰਾ ਵੇ, ਵੇ ਮਾਪੇ ਸਦਾ ਨਹੀਂ ਓ ਰਹਿਣੇ, ਵੇ ਮਾਪੇ ਸਦਾ ਨਹੀਂ ਓ ਰਹਿਣੇ।
ਖੇਤੀ ਖੂਹਾਂ ਤੇ ਜਾ ਕੇ ਮੌਣਾ ਕੋਲ ਰੋ ਕੇ ਆਇਆ, ਖਾਲੀ ਖੜੇ ਮੰਜਿਆਂ ਦੀਆਂ ਘਰ ਦੌਣਾ ਕੋਲ ਰੋ ਕੇ ਆਇਆ। ਖੇਤੀ ਖੂਹਾਂ ਤੇ ਜਾ ਕੇ ਮੌਣਾ ਕੋਲ ਰੋ ਕੇ ਆਇਆ, ਖਾਲੀ ਖੜੇ ਮੰਜਿਆਂ ਦੀਆਂ ਘਰ ਦੌਣਾ ਕੋਲ ਰੋ ਕੇ ਆਇਆ। ਦੇਖਣ ਨੂੰ ਉਂਝ ਤਾਂ ਬਸ ਉਹ ਵਾਣ ਦੀਆਂ ਮੰਜੀਆਂ ਸੀ, ਚੁੰਮ ਚੁੰਮ ਕੇ ਰੋਇਆ ਮੇਰੇ ਬਾਪੂ ਨੇ ਕਸੀਆਂ ਸੀ। ਆਖਰੀ ਵਾਰੀ ਮੇਰੇ ਬਾਪੂ ਨੇ ਕਸੀਆਂ ਸੀ, ਮੈਂ ਦੌਣਾ ਕੋਲ ਰੋ ਕੇ ਆਇਆ। ਚਿੱਤ ਕੀਤਾ ਢੱਠਿਆ ਚੁੱਲ੍ਹਾ ਲਿਪ ਦੇਵਾਂ ਕਰਕੇ ਕਾਣੀ। ਜਦੋਂ ਨਹੀਂ ਨਾ ਕੋਈ ਜਾਂਦਾ ਫਿਰ ਚੁੱਲ੍ਹੇ ਵੀ ਢਹਿ ਜਾਂਦੇ ਆ। ਚਿੱਤ ਕੀਤਾ ਢੱਠਿਆ ਚੁੱਲ੍ਹਾ ਲਿਪ ਦੇਵਾਂ ਕਰਕੇ ਕਾਣੀ, ਅੱਧ ਟੁੱਟੀ ਨੁੱਕਰ ਦੇ ਵਿੱਚ ਬੇਬੇ ਦੀ ਦੇਖ ਮਦਾਨੀ। ਚੇਤੇ ਆਈ ਉਮਰ ਨਿਆਣੀ, ਚੇਤੇ ਆਈ ਉਮਰ ਨਿਆਣੀ, ਹਾਂ ਦਿੰਦੀ ਸੀ ਰਿੜਕ ਜਿਹਦੇ ਵਿੱਚ ਮੱਖਣ ਤੇ ਲੱਸੀਆਂ ਸੀ। ਆਖਰੀ ਵਾਰੀ ਮੇਰੇ ਬਾਪੂ ਨੇ ਕਸੀਆਂ ਸੀ, ਮੈਂ ਦੌਣਾ ਕੋਲ ਰੋ ਕੇ ਆਇਆ।
ਅੱਲਾ ਤੌਬਾ ਕਰ ਲੈਣਾ ਵਾਂ, ਘਰ ਦਾ ਪਾਣੀ ਭਰ ਲੈਣਾ ਵਾਂ, ਪੋਤੀਆਂ ਪੋਤੇ ਫੜ ਲੈਣਾ ਵਾਂ, ਉਹਨਾਂ ਨੂੰ ਵੀ ਸੌਣ ਦਾ ਕਹਿਣਾ।
ਬੂਹੇ ਅੱਗੇ ਝਾੜੂ ਦਿੰਨਾ, ਥੱਕ ਟੁੱਟ ਕੇ ਲੰਮਾ ਪੈਣਾ, ਉਂਝ ਮੈਂ ਘਰ ਵਿੱਚ ਵਿਹਲਾ ਹੀ ਰਹਿਣਾ। ਤੇ ਮੱਥਾ ਟੇਕ ਕੇ ਜਦੋਂ ਮੈਂ ਆਉਣਾ, ਪੋਤੇ ਪੋਤੀਆਂ ਉਂਗਲੀ ਲਾਉਣਾ, ਖੇਡਣ ਵਿੱਚ ਗਰਾਊਂਡ ਲੈ ਜਾਣਾ, ਖੇਡ ਖੇਡ ਕੇ ਥੱਕ ਜਾਂਦੇ ਨੇ। ਫੇਰ ਉਹ ਮੈਨੂੰ ਇਹ ਆਂਹਦੇ ਨੇ, "ਬਾਬਾ ਜੀ, ਹੁਣ ਘਰ ਨੂੰ ਚੱਲੀਏ, ਬਾਬਾ ਜੀ, ਹੁਣ ਘਰ ਨੂੰ ਜਾਈਏ, ਘਰ ਚੱਲ ਕੇ ਤੇ ਰੋਟੀ ਖਾਈਏ।" ਫੇਰ ਉਹ ਕਹਿੰਦਾ, ਇੱਕ ਅੱਧਾ ਨਿਆਣਾ ਮੋਢੇ ਤੇ ਵੀ ਚੜ੍ਹ ਜਾਂਦਾ, ਤੁਰਦਾ ਹੀ ਨਹੀਂ ਉਹ। ਘਰ ਆਉਂਦਿਆਂ ਨੂੰ ਛੋਟੀ ਨੂੰਹ, ਉਧਰ ਨਿਆਣੇ ਭੁੱਖੇ ਜਦੋਂ ਆਉਂਦੇ ਆ ਤੇ ਛੋਟੀ ਨੂੰਹ ਉਹਦੀ ਸਭ ਤੋਂ ਪਹਿਲਾਂ ਉਹਦਾ ਸਵਾਗਤ ਕਰਦੀ ਹੈ। "ਉਹ ਆ ਗਏ ਮੇਰੇ ਬਾਬਾ ਜੀ, ਉਡੀਕਣ ਡਈ ਸੀ ਤੁਹਾਡੀ ਧੀ।"
ਚਲੋ ਪੁੱਛੋ। ਕੌਸ਼ਲ ਸਾਹਿਬ, ਤੁਸੀਂ ਪ੍ਰਵਾਸੀ ਸੀਨੀਅਰ ਸੋਸਾਇਟੀ ਦੇ ਇੱਥੇ ਪ੍ਰਧਾਨ ਹੋ। ਪ੍ਰਧਾਨ ਹੋਣ ਦੇ ਨਾਤੇ ਤੁਸੀਂ ਆਮ ਜਿਹੜੇ ਸੀਨੀਅਰ ਨੇ, ਉਹਨਾਂ ਨੂੰ ਆਪਣੇ ਵੱਲੋਂ ਕੀ ਸੁਨੇਹਾ ਦੇਣਾ ਚਾਹੋਗੇ?
ਭੰਗੂ ਸਾਹਿਬ, ਬਹੁਤ ਧੰਨਵਾਦ। ਮੈਂ ਗਲੋਬਲ ਪ੍ਰਵਾਸੀ ਸੀਨੀਅਰ ਸੋਸਾਇਟੀ ਦਾ ਪਿਛਲੇ 13 ਸਾਲਾਂ ਤੋਂ ਪ੍ਰਧਾਨ ਚੱਲਿਆ ਆ ਰਿਹਾ ਤੇ ਮੇਰੇ ਕੋਲ ਗਵਰਨਮੈਂਟ ਆਫ ਅਲਬਰਟਾ ਵੱਲੋਂ ਨੋਟਰੀ ਪਬਲਿਕ ਦੀਆਂ ਵੀ ਹੈਗੀਆਂ ਨੇ ਤੇ ਮੈਂ ਸੀਨੀਅਰਾਂ ਦੇ ਜਿਹੜੇ ਲਾਈਫ ਸਰਟੀਫਿਕੇਟ ਆ, ਉਹ ਵੀ ਅਟੈਸਟ ਕਰਦਾ, ਉਹਨਾਂ ਦੇ ਐਫੀਡੇਵਿਟ ਵੀ, ਉਹਨਾਂ ਦੇ ਫਾਰਮ ਵੀ ਸਾਡੀ ਸੋਸਾਇਟੀ ਵਿੱਚ ਭਰੇ ਜਾਂਦੇ ਨੇ। ਤੇ ਅਸੀਂ ਜਿੱਥੇ ਸੀਨੀਅਰ ਦੀਆਂ ਸਮੱਸਿਆਵਾਂ ਹੱਲ ਕਰਦੇ ਆ, ਉੱਥੇ ਆਹ ਮਨੋਰੰਜਨ ਦਾ ਸਾਧਨ ਆ ਜਿਹੜਾ ਅੱਜ ਦੀਵਾਲੀ ਮਨਾ ਕੇ ਕਰ ਰਹੇ ਹਾਂ।
ਬਹੁਤ ਬਹੁਤ ਮਿਹਰਬਾਨੀ ਕੌਸ਼ਲ ਸਾਹਿਬ ਤੁਹਾਡੀ।
ਧੰਨਵਾਦ ਜੀ, ਧੰਨਵਾਦ।